ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਕੋਲ ਜੀ। ਤੇ ਆਹ ਦੇਖੋ ਬਈ, ਤੁਹਾਨੂੰ ਅੱਜ ਨਵੇਂ ਡਿਜ਼ਾਈਨ ਦਾ ਮੇਜ਼ ਬਣਾ ਕੇ ਦਿਖਾਉਣੇ ਆ। ਤੇ ਕਮੈਂਟਾਂ 'ਚ ਲੱਕੜ ਦੱਸਿਓ ਕਾਹਦੀ ਹੈ ਇਹ। ਤੇ ਤੁਹਾਨੂੰ ਜਮਾਂ ਜ਼ੂਮ ਕਰਕੇ ਦਿਖਾਵਾਂਗੇ। ਕਮੈਂਟਾਂ 'ਚ ਲੱਕੜ ਦੱਸਿਓ ਕਾਹਦੀ ਹੈ ਇਹ। ਇਹ ਆਪਣੇ ਕੋਲੇ ਆਏ ਤੀ ਬਾਬੇ ਸਮਾਧਾਂ ਵਾਲੇ ਲੱਕੜ ਚਰਾਉਣ, ਬਾਲਣ ਚਰਾਉਣ। ਉਹਨਾਂ ਨੂੰ ਆਪਾਂ ਵਿੱਚੋਂ ਮੇਜ਼, ਕੁਰਸੀਆਂ, ਫੱਟੇ, ਫੱਟੀਆਂ, ਥਾਪੀਆਂ, ਬਹੁਤ ਸਮਾਨ ਕਢਾਇਆ ਇਹਨਾਂ ਨੇ। ਇਹਨਾਂ ਨੇ ਆਪਣੀ ਵੀਡੀਓ ਦੇਖੀ ਤੀ ਤੇ ਤਾਂ ਕਰਕੇ ਆਪਾਂ ਨੇ ਜਿੰਨੇ ਇਹਨਾਂ ਨੇ ਕਿਹਾ ਆਪਾਂ ਉਵੇਂ ਹੀ ਮਤਲਬ ਸਮਾਨ ਕੱਢ ਕੇ ਦਿੱਤਾ ਇਹਨਾਂ ਨੂੰ। ਤੇ ਜੇ ਵਧੀਆ ਲੱਗਿਆ ਬਸ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ। ਡਿਜ਼ਾਈਨ ਆਪਾਂ ਨੇ ਨਵਾਂ ਪਾਇਆ ਤੇ ਕਮੈਂਟ ਜ਼ਰੂਰ ਕਰਿਓ ਵੀ ਲੱਕੜ ਕਾਹਦੀ ਹੈ ਇਹ, ਠੀਕ ਹੈ ਜੀ। ਤੇ ਕਮੈਂਟਾਂ 'ਚ ਦੱਸਿਓ ਵੀ ਲੱਕੜ ਕਾਹਦੀ ਹੈ ਇਹ, ਫਿਰ ਆਪਾਂ ਅਗਲੀ ਵੀਡੀਓ 'ਚ ਤੁਹਾਨੂੰ ਉਹਦਾ ਰਿਪਲਾਈ ਦੇਵਾਂਗੇ। ਤੇ ਦੇਖੋ, ਚੈੱਕ ਕਰੋ, ਦੇਖੋ ਪੂਰਾ ਘੈਂਟ ਬਣਾਇਆ। ਓਕੇ, ਧੰਨਵਾਦ।